ਫਗਵਾੜਾ ਫੁੱਟਬਾਲ ਅਕੈਡਮੀ ਫਗਵਾੜਾ ਵੱਲੋਂ ਸਰਦਾਰ ਚਰਨਜੀਤ ਸਿੰਘ ਬਾਸੀ ਮੈਮੋਰੀਅਲ 24ਵਾਂ ਫੁੱਟਬਾਲ ਟੂਰਨਾਮੈਂਟ ਦੇ ਤੀਸਰੇ ਦਿਨ ਦਾ ਉਦਘਾਟਨ ਮੁੱਖ ਮਹਿਮਾਨ ਵਜੋਂ ਪਹੁੰਚੇ ਹਲਕਾ ਫਗਵਾੜਾ ਦੇ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ ਨੇ ਪਹਿਲੇ ਮੈਚ ਦਾ ਉਦਘਾਟਨ ਆਪਣੇ ਕਰ ਕਮਲਾਂ ਨਾਲ ਕੀਤਾ ਤੇ ਖਿਡਾਰੀਆਂ ਨਾਲ ਜਾਣ ਪਹਿਚਾਣ ਕਰਨ ਉਪਰੰਤ ਮੈਚ ਦੀ ਸ਼ੁਰੂਆਤ ਕਰਵਾਈ। ਇਸ ਦੌਰਾਨ ਉਨ੍ਹਾਂ ਨਾਲ ਉਦਯੋਗਪਤੀ ਅਨਿਲ ਵਰਮਾ ਤੇ ਡਿਪਟੀ ਕਮਿਸ਼ਨਰ ਕਸਟਮ ਵਿਭਾਗ ਵਿਜੇ ਗੁਪਤਾ ਵੀ ਮੌਜੂਦ ਸਨ। ਇਹ ਮੈਚ ਸੀਆਰਪੀਐਫ ਅਤੇ ਦਲਵੀਰ ਫੁੱਟਬਾਲ ਕਲੱਬ ਪਟਿਆਲਾ ਵਿਚਕਾਰ ਖੇਡਿਆ ਗਿਆ, ਜਿਸ ਵਿੱਚ ਸੀਆਰਪੀਐਫ ਦੀ ਟੀਮ 3-1 ਨਾਲ ਜੇਤੂ ਰਹੀ, ਜਦਕਿ ਦੂਸਰੇ ਮੈਚ ਦਾ ਉਦਘਾਟਨ ਉਦਯੋਗਪਤੀ ਸਤਪਾਲ ਸੇਠੀ ਅਤੇ ਸਤਨਾਮ ਸਿੰਘ ਤੋਂ ਇਲਾਵਾ ਪ੍ਰਵਾਸੀ ਭਾਰਤੀ ਰਾਮਚੰਦ ਅਤੇ ਸੇਵਾ ਮੁਕਤ ਐਸਪੀ ਸ਼ਵਿੰਦਰਜੀਤ ਸਿੰਘ ਬੈਂਸ ਤੇ ਸਾਬਕਾ ਐਗਰੀਕਲਚਰ ਅਫਸਰ ਰੌਸ਼ਨਜੀਤ ਸਿੰਘ ਨੇ ਆਪਣੇ ਕਰ ਕਮਲਾਂ ਨਾਲ ਕੀਤਾ। ਇਹ ਮੈਚ ਕੇਹਰ ਸਿੰਘ ਫੁੱਟਬਾਲ ਕਲੱਬ ਜਲੰਧਰ ਅਤੇ ਪੰਜਾਬ ਫੁੱਟਬਾਲ ਕਲੱਬ ਮੋਹਾਲੀ ਦਰਮਿਆਨ ਖੇਡਿਆ ਗਿਆ, ਜਿਸ ਵਿੱਚ ਪੰਜਾਬ ਫੁੱਟਬਾਲ ਕਲੱਬ ਮੋਹਾਲੀ ਦੀ ਟੀਮ ਨੇ ਜਿੱਤ ਹਾਸਲ ਕੀਤੀ। ਆਪਣੇ ਸੰਬੋਧਨ ਵਿੱਚ ਆਏ ਹੋਏ ਮਹਿਮਾਨਾਂ ਨੇ ਜਿੱਥੇ ਸੰਸਥਾ ਵੱਲੋਂ ਕੀਤੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ, ਉੱਥੇ ਹੀ ਉਨ੍ਹਾਂ ਆਖਿਆ ਕਿ ਸਟੇਡੀਅਮ ਨੂੰ ਆਉਣ ਵਾਲੇ ਸਮੇਂ ਵਿੱਚ ਹੋਰ ਵੀ ਵਧੀਆ ਤਿਆਰ ਕਰਵਾਇਆ ਜਾਵੇਗਾ। ਪ੍ਰਧਾਨ ਬੀਐਸ ਬਾਗਲਾ ਵੱਲੋਂ ਜਿੱਥੇ ਆਏ ਹੋਏ ਮਹਿਮਾਨਾਂ ਦਾ ਸਨਮਾਨ ਕੀਤਾ ਗਿਆ, ਉੱਥੇ ਹੀ ਸਾਰੇ ਮਹਿਮਾਨਾਂ ਤੇ ਸਹਿਯੋਗੀਆਂ ਦਾ ਦਿੱਤੇ ਸਹਿਯੋਗ ਲਈ ਵੀ ਧੰਨਵਾਦ ਕੀਤਾ ਗਿਆ। ਫਗਵਾੜਾ ਤੋਂ ਨਵਰੰਗ ਚੈਨਲ ਲਈ ਐਚਐਸ ਰਾਣਾ ਦੀ ਵਿਸ਼ੇਸ਼ ਰਿਪੋਰਟ।
ਕਾਫੀ ਸਾਡੇ ਫਗਵਾੜਾ ਦੇ ਦਰਸ਼ਕ ਆਏ ਨੇ, ਬੱਚੇ ਆਏ ਨੇ ਅਤੇ ਅੱਜ ਦੇ ਟੂਰਨਾਮੈਂਟ ਵਿੱਚ, ਮੈਚ ਵਿੱਚ ਦੋਨੇ ਟੀਮਾਂ ਜੋ ਕਿ ਭਾਗ ਲੈ ਰਹੀਆਂ, ਉਹਨਾਂ ਦੇ ਸਾਰੇ ਰਿਸਪੈਕਟਡ ਪਲੇਅਰਸ, ਸਭ ਤੋਂ ਪਹਿਲਾਂ ਮੈਂ ਆਪ ਸਭ ਦਾ ਧੰਨਵਾਦ ਕਰਦਾ ਕਿ ਤੁਸੀਂ ਸਾਰਿਆਂ ਨੇ ਆਪਣੇ ਕੀਮਤੀ ਯਤਨਾਂ ਸਦਕੇ ਜਿਹੜਾ ਹੈਗਾ ਇਹ ਜਿੱਥੇ ਟੂਰਨਾਮੈਂਟ ਆਰਗੇਨਾਈਜ਼ ਕਰਨ ਵਿੱਚ ਆਪਣਾ ਯੋਗਦਾਨ ਪਾਇਆ, ਉੱਥੇ ਹੀ ਅੱਜ ਦੇ ਇਸ ਅੱਛੇ ਮੈਚ ਨੂੰ ਦੇਖਣ ਦਾ ਆਨੰਦ ਪ੍ਰਾਪਤ ਹੋਇਆ। ਜਿਸ ਤਰ੍ਹਾਂ ਕਿ ਫਗਵਾੜੇ ਵਿੱਚ ਜਿਹੜਾ ਹੈਗਾ ਉਹ ਸਾਡੇ ਕੋਲ ਗਰਾਊਂਡਸ ਵਗੈਰਾ ਦੀ ਕਮੀ ਹੈ, ਪਰ ਇਹੀ ਸਾਡੀ ਇੱਥੇ ਅਕਾਲ ਅਕੈਡਮੀ ਦਾ ਜਿਹੜਾ ਇੱਥੇ ਸਟੇਡੀਅਮ ਹੈਗਾ, ਇੱਥੇ ਸਾਡੀ ਕਿਸੇ ਪ੍ਰਕਾਰ ਦੇ ਟੂਰਨਾਮੈਂਟ ਫੁੱਟਬਾਲ ਦੇ ਖਾਸ ਕਰਕੇ ਇਸੇ ਗਰਾਊਂਡ ਵਿੱਚ ਹੁੰਦੇ ਨੇ। ਔਰ ਮੈਨੂੰ ਪਤਾ 4-5 ਸਾਲ ਪਹਿਲਾਂ ਇਸ ਗਰਾਊਂਡ ਦੀ ਬਹੁਤ ਮਾੜੀ ਪੋਜੀਸ਼ਨ ਸੀ, ਪਰ ਤਰਲੋਚਨ ਸਾਹਿਬ ਜੀ ਅਤੇ ਬਾਗਲਾ ਸਾਹਿਬ ਅਤੇ ਇਹਨਾਂ ਦੇ ਟੀਮ ਮੈਂਬਰ ਜਿਹੜਾ ਅੰਤ ਤੱਕ ਮਿਹਨਤ ਕਰਕੇ ਘੱਟੋ ਘੱਟ ਜਿਹੜਾ ਹੈਗਾ ਗਰਾਊਂਡ ਦਾ ਜਿਹੜਾ ਥੋੜਾ ਉਹ ਮੱਥਾ ਜਿਹਾ ਬਣਾ ਦਿੱਤਾ ਹੈ। ਔਰ ਮੈਂ ਵਿਸ਼ਵਾਸ ਦਿਵਾਉਂਦਾ ਕਿ ਅਸੀਂ ਆਉਣ ਵਾਲੇ ਸਮੇਂ ਵਿੱਚ ਇਹਨੂੰ ਹੋਰ ਅੱਛੇ ਲੈਵਲ ਦੇ ਜਿਹੜੇ ਹੈਗਾ ਬਣਾ ਕੇ ਇਹਨੂੰ ਅੱਛੇ ਮਿਆਰ ਦੀ ਜਿਹੜੀ ਗਰਾਊਂਡ ਬਣਾ ਕੇ ਦੇਵਾਂਗੇ, ਕਿਉਂਕਿ ਜਦੋਂ ਤੱਕ ਅੱਛੀਆਂ ਇਕਵਿਪਮੈਂਟਸ ਨਾ ਹੋਣ, ਜਦੋਂ ਤੱਕ ਅੱਛੀਆਂ ਗਰਾਊਂਡਸ ਨਾ ਹੋਣ, ਉਦੋਂ ਤੱਕ ਜਿਹੜਾ ਹੈਗਾ ਸਾਡੇ ਜਿਹੜਾ ਸਪੋਰਟਸ ਦਾ ਜਿਹੜਾ ਹੈਗਾ ਲੈਵਲ ਉਸ ਲੈਵਲ ਤੱਕ ਨਹੀਂ ਜਾ ਸਕਦਾ ਜੋ ਕਿ ਇੰਟਰਨੈਸ਼ਨਲ ਲੈਵਲ ਤੇ ਹੈਗਾ। ਪਰ ਫਿਰ ਵੀ ਜਿਹੜਾ ਹੈਗਾ, ਕਿਉਂਕਿ ਜਦੋਂ ਮੈਂ ਨੌਕਰੀ ਕਰਦਾ ਸੀ ਤਾਂ ਮੈਂ ਬਤੌਰ ਡਿਪਟੀ ਕਮਿਸ਼ਨਰ ਮੈਨੂੰ ਤਰਨਤਾਰਨ ਸੇਵਾ ਕਰਨ ਦਾ ਮੌਕਾ ਮਿਲਿਆ। ਉੱਥੇ ਆਪਣੇ ਸਰਦਾਰ ਮਨੋਹਰ ਸਿੰਘ ਗਿੱਲ ਜੀ ਜੋ ਇਲੈਕਸ਼ਨ ਕਮਿਸ਼ਨਰ ਵੀ ਰਹੇ ਨੇ, ਰਾਜ ਸਭਾ ਮੈਂਬਰ ਵੀ ਰਹੇ ਨੇ, ਉਹਨਾਂ ਦੇ ਮੈਂ ਯੋਗਦਾਨ ਦੇਖਿਆ, ਉਹ ਸਾਨੂੰ ਗਲੀਆਂ ਨਾਲੀਆਂ ਵਿੱਚ ਕੋਈ ਪੈਸਾ ਨਹੀਂ ਦਿੰਦੇ ਸੀਗੇ। ਉਹਨਾਂ ਦਾ ਜਿਹੜਾ ਹੈਗਾ ਇੱਕ ਮੇਰਾ ਖਿਆਲ ਇੰਟਰਨੈਸ਼ਨਲ ਲੈਵਲ ਦਾ ਜਿਹੜਾ ਹੈਗਾ ਉੱਥੇ ਟਰੈਕ ਵਾਲਾ ਸਟੇਡੀਅਮ ਬਣਾਇਆ ਸੀਗਾ, ਜੋ ਕਿ ਮੇਰਾ ਖਿਆਲ ਸਾਡੇ ਪੰਜਾਬ 'ਚ ਕਿਤੇ ਨਹੀਂ ਹੈਗਾ। ਉਸ ਤੋਂ ਬਾਅਦ ਉਹਨਾਂ ਨੇ ਮੇਰੇ ਹੁੰਦੇ ਹੀ ਇੱਕ ਸਟੇਡੀਅਮ ਨੂੰ ਵੀ ਜਿਹੜਾ ਹੈਗਾ ਬਹੁਤ ਅੱਛਾ ਬਣਾ ਕੇ ਜਿਹੜਾ ਹੈਗਾ ਇੱਥੇ ਸਪੋਰਟਸ ਦੇ ਵਿੱਚ ਜਿਹੜਾ ਹੈਗਾ ਬੱਚਿਆਂ ਨੂੰ ਇਨਵੋਲਵ ਕਰਾਂਗੇ।